ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ Sangrur ਦੇ ਲਹਿਰਾਗਾਗਾ ਵਿਖੇ PunjabPolice ਅਤੇ ਭਾਰਤੀ ਤਿੱਬਤ ਸੀਮਾ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਮੌਜੂਦ ਅਧਿਕਾਰੀਆਂ ਨੇ ਦੱਸਿਆ ਕਿ ਇਸ ਫਲੈਗ ਮਾਰਚ ਦਾ ਮੁੱਖ ਮੰਤਵ ਲੋਕਾਂ ਨੂੰ ਬਿਨਾਂ ਕਿਸੇ ਡਰ ਤੋਂ VOTING ਕਰਨ ਲਈ ਪ੍ਰੇਰਿਤ ਕਰਨਾ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਫਲੈਗ ਮਾਰਚ ਜ਼ਿਲ੍ਹੇ ਦੇ ਹਰ ਹਲਕੇ ਵਿੱਚ ਕੀਤੇ ਜਾ ਰਹੇ ਹਨ ਅਤੇ ਨਾਲ ਹੀ ਸਮੇਂ-ਸਮੇਂ ਤੇ ਨਾਕੇ ਲਗਾ ਕੇ ਸ਼ੱਕੀ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਫਲੈਗ ਮਾਰਚ ਦਾ ਮੁੱਖ ਮਕਸਦ ਹੀ ਲੋਕਾਂ ਨੂੰ ਇਹ ਸੰਦੇਸ਼ ਦੇਣਾ ਹੈ ਕਿ ਉਹ ਬਿਨਾਂ ਕਿਸੇ ਡਰ ਤੋਂ ਇੱਕ ਜੂਨ ਨੂੰ ਹੋਣ ਵਾਲੀ VOTING 'ਚ ਹਿੱਸਾ ਲੈਣ ਅਤੇ ਆਪਣਾ ਵੋਟ ਕਰਨ। ਉਹਨਾਂ ਕਿਹਾ ਕਿ ਜੋ ਵੀ ਸਮਾਜ ਵਿਰੋਧੀ ਅਨਸਰ ਹਨ, ਉਹਨਾਂ ਦੇ ਵਿੱਚ ਡਰ ਪੈਦਾ ਕਰਨ ਦੇ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ये लोक लोक महापर्व है, इसको शांतिपूर्ण कराने के लिए आम जनता के बीच में संदेश जाए कि अपना मतदान निर्भीक होकर एक जून को करें। किसी प्रकार की समस्या हो तो वो अपने फोर्स या जो भी तैनात हैं उनको बताएं। हमारी एक कंपनी है पूरे डिस्ट्रिक्ट में, अभी IT Bharat Tibet सीमा पुलिस बल की एक कंपनी है जो Sangrur डिस्ट्रिक्ट के सातों सब डिवीजन में आपका फ्लैग मार्च और नाका ड्यूटी हो रहा है। आज यहाँ पे नाका ड्यूटी के फ्लैग मार्च के साथ साथ शाम को नाका ड्यूटी है जिसकी सात पॉइंट है। वाहन की जांच करते हैं।
ਲੋਕ ਸਭਾ ਦੇ ਇਲੈਕਸ਼ਨਾਂ ਨੂੰ ਧਿਆਨ ਦੇ ਰੱਖਦੇ ਹੋਏ ਚੋ- ਚੋਣ ਕਮਿਸ਼ਨ ਦੀ ਹਦਾਇਤਾਂ ਤੇ ਐਸਐਸਪੀ ਸਾਹਿਬ ਦੀ, ਸ਼੍ਰੀਮਾਨ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਡੀਐਸਪੀ ਸਾਹਿਬ ਸ਼- ਅਹ ਦੀਪਕ ਰਾਏ ਖਹਿਰਾ ਦੀ ਅਮ, ਰਹਿਨੁਮਾਈ ਹੇਠ ਅੱਜ ਫਲੈਗ ਮਾਰਚ ਕੀਤਾ ਗਿਆ। ਆਈਟੀਬੀਪੀ ਫੋਰਸ ਅਤੇ ਸਾ- ਸਾਡੀ ਫੋਰਸ ਸਮੇਤ ਅ, ਅ, ਕੀਤਾ ਗਿਆ, ਫਲੈਗ ਮਾਰਚ ਕੀਤਾ ਜਾ ਰਿਹਾ। ਲੋਕਾਂ ਨੂੰ ਸੰਦੇਸ਼ਾ ਦੇਣਾ ਕਿ ਮਤਲਬ ਕਿ ਇਹਦੇ ਵਿੱਚ ਆਪਣੀਆਂ ਵੋਟਾਂ ਸੁਰੱਖਿਅਤ ਹੋ ਕੇ ਪਾਣ ਪਾਣ ਕਿਸੇ ਡਰ ਭੈ ਤੋਂ, ਕੋਈ ਵੀ ਡਰ ਭੈ ਨਾ ਹੋਵੇ ਅਤੇ ਲੋਕ ਮਾੜੇ ਅਨਸਰਾਂ ਨੂੰ ਚੇਤਾਵਨੀ ਹੈ ਕਿ ਵੀ ਇਹੋ ਜਿਹੇ ਮਤਲਬ ਕਿ ਜਿਹੜਾ ਚੋ- ਚੋਰੀ ਖੋਹਾਂ ਦੇ ਵਾਰਦਾਤਾਂ ਕਰਦੇ ਨੇ, ਉਹ ਤੋਂ ਬਚ ਕੇ ਰਹਿਣ।
ਸਰ, ਇੰਟਰਸਟੇਟ ਨਾਕੇ ਜਿਹੜੇ ਲਗਾਏ ਜਾ ਰਹੇ ਆ, ਉੱਥੇ ਕਿਸ ਤਰ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ?
ਹਰ ਹਰ ਵਹੀਕਲ ਆਉਣ ਜਾਣ ਵਾਲਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਮਾੜੇ ਅਨਸਰਾਂ ਦੇ ਖਿਲਾਫ ਮਤਲਬ ਕਿ ਕਾਰਵਾਈ ਵੀ ਕੀਤੀ ਜਾ ਰਹੀ ਹੈ।